ਡਾਲ ਡਰੀਏ ਤੇਰੀਆਂ ਕੁਦਰਤਾਂ ਤੋਂ ਤੈ ਬੜੇ ਹੈ ਜਗਤ ਵਿੱਚ ਖੇਲ ਕਮਾਲ ਕਰਤੇ ਤੂੰ ਕਦੇ ਕੰਗਲਿਆ ਦੇ ਸਿਰ ਤਾਜ ਰੱਖਦਾ ਲਾ ਕੇ ਕਦੀ ਉਹ ਫੂਪ ਕੰਗਾਲ ਕਰਤੇ ਦਾਤਾ ਜਿਸ ਤੋਂ ਬਾਦਲ ਜੇ ਨਾਜਰ ਤੇਰੀ ਹੌਲੇ ਕੌਡੀਆਂ ਲਖਾਂ ਦੇ ਲਾਲ ਕਰਤੇ ਜੀਨੂ ਪੁੱਛੇ ਨਾ ਆਜੀਨੂ ਪੁੱਛੇ ਨਾ ਕੋਈ ਦਰਬਾਰ ਸਿੰਗਾ ਤੇ ਪਾ ਕੇ ਨਦਰ ਨਦਰ ਨੇ ਹਾਲ ਕਰਤੇ ਤੇ ਪਾ ਕੇ ਨਦਰ ਨਦਰ ਨੇ ਹਾਲ ਕਰਤੇ ਜਿਆਣ ਕੇ ਸਿਫਤ ਵਾਲਾਇ ਆਰਦੇ ਨਾਲ چیرਨਾ ਮੁਖੋ ਫਰਮਾਇਆ ਆਰਦੇ ਨਾਲ چیرਨਾ ਮੁਖੋ ਫਰਮਾਇਆ ਹੋ ਗਿਆ ਖੜਾ ਜਲਾਦ ਸੀ ਪਾਪੀ ਹਤਿਆਰਾ ਮਤੀ ਦਾਸ ਨੂੰ چیرਦੇ ਛੇਰ ਤਰਕੇ ਆਰਾ ਮਤੀ ਦਾਸ ਨੂੰ چیرਦੇ ਸੇਰ ਤਰਕੇ ਆਰਾ ਮੂੰਹ ਵਿੱਚ ਆ ਕੇ ਮੌਤ ਦੇ ਕਹੋ ਦੁੱਖ ਠਾਵੇਂ ਕਰ ਲੈ ਦੀਨ ਕਬੂਲ ਜੇ ਰਾਜਿਓ ਮਰ ਹਾੜਾਵੇਂ ਕਰ ਲੈ ਦੀਨ ਕਬੂਲ ਜੇ ਰਾਜਿਓ ਮਰ ਹਾੜਾਵੇਂ ਵਾਹਿਗੁਰੂ ਵਾਹਿਗੁਰੂ ਬੋਲਦਾ ਸਤ ਗੁਰ ਦਾ ਪਿਆਰਾ ਵਾਹਿਗੁਰੂ ਵਾਹਿਗੁਰੂ ਬੋਲਦਾ ਸਤ ਗੁਰ ਦਾ ਪਿਆਰਾ ਮਤੀ ਦਾਸ ਨੂੰ چیر ਦੇ ਛੇਰ ਤਰਕੇ ਆਰਾ ਮਤੀ ਦਾਸ ਨੂੰ چیر ਦੇ ਛੇਰ ਤਰਕੇ ਆਰਾ ਸ਼ੇਰ ਪੰਮ ਕੜ ਸੂਰਮੇ ਮਾਰਨੋਂ ਨਾ ਡਰਦੇ ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ ਜਿਉਂਦੇ ਜੀ ਹਲ ਤਿਆਗਦੇ ਸਭ ਕੂੜ ਪਸਾਰਾ ਮਤਿ ਦਾਸ ਨੂੰ ਚੀਰ ਦੇ ਫੇਰ ਤਰ ਕੇ ਆਰਾ ਮਤੀ ਦਾਸ ਨੂੰ ਚੀਰ ਦੇ ਸੇਰ ਤਰ ਕੇ ਆਰਾ ਐਸੇ ਪੁੱਤਰ ਜਣਦੀਆਂ ਤਨ ਹਣਿਓ ਮਾਮਾ ਐਸੇ ਪੁੱਤਰ ਐਸੇ ਪੁੱਤਰ ਜਣਦੀਆਂ ਤਨ ਹਣਿਓ ਮਾਮਾ ਮੜੀਆਂ ਤੇ ਫੁੱਲ ਛਾੜਦੇ ਜੀ ਸਦਕੇ ਜਾਮਾ ਮੜੀਆਂ ਤੇ ਫੁੱਲ ਛਾੜਦੇ ਜੀ ਸਦਕੇ ਜਾਮਾ ਇੱਕ ਮર્ગ ਤੇ ਚੱਲਦੇ ਛੱਡ ਮਹਿਲ ਬਨਾਰਾ ਮਤੀ ਦਾਸ ਨੂੰ ਚੀਰ ਦੇ ਸੇਰ ਤਰ ਕੇ ਯਾਰਾ ਮਤੀ ਦਾਸ ਨੂੰ ਚੀਰ ਦੇ ਸੇਰ ਤੜਕੇ ਆਰਾ ਮਤੀ ਦਾਸ ਯੋ ਬੋਲੇ ਆ ਗੱਲ ਸੁਣੀ ਜਲਾਦਾ ਹੌਲੀ ਹੌਲੀ ਚੀਰ ਤੂੰ ਕਰ ਪੂਰਾ ਵਾਦਾ ਹੌਲੀ ਹੌਲੀ ਚੀਰ ਤੂੰ ਕਰ ਪੂਰਾ ਵਾਦਾ ਸਿਰ ਚੋਂ ਬਗਦਾ ਖੂਨ ਦਾ ਸੀ ਤੇਜ ਫਹਾਰਾ ਮਤੀ ਦਾਸ ਨੂੰ ਚੀਰ ਦੇ ਥੇਰ ਤਰਕੇ ਯਾਰਾ ਮਤੀ ਦਾਸ ਨੂੰ ਚੀਰ ਦੇ ਥੇਰ ਤਰਕੇ ਯਾਰਾ ਦੇਖ ਜਲਾਦ ਠਠੰਬੜਿਆ ਸੇਖ ਮੂਲ ਲਡੋਲੇ ਪੰਚਮ ਗੁਰ ਦੇ ਬਾਗ ਸਦਕ ਤਕੜੀ ਤੇ ਟੋਲੇ ਪੰਚਮ ਗੁਰ ਦੇ ਬਾਗ ਸਦਕ ਤਕੜੀ ਤੇ ਟੋਲੇ ਧੀਰਤ ਤੇ ਚਮਕੌਰ ਰੂਪ ਦਾ ਸ਼ਬਦ ਪਿਆਰਾ ਦਾਸ ਨੂੰ ਚੀਰ ਦੇ ਸਹਿਰ ਤਰ ਕੇ ਆਰਾ ਮਤੀ ਦਾਸ ਨੂੰ ਚੀਰ ਦੇ ਸਹਿਰ ਤਰ ਕੇ ਆਰਾ